ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਜਿੱਥੇ 40,000 ਜਿਹੜੇ ਨੇ ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕੀਤੀ ਗਈ ਹੈ Bikram Singh Majithia ਦੇ ਖਿਲਾਫ। ਜੇਕਰ ਗੱਲ ਕਰੀਏ ਤਾਂ ਜਿੱਥੇ ਵਾਰ-ਵਾਰ Bikram Singh Majithia ਕੋਲ ਕਿਹਾ ਜਾਂਦਾ ਸੀ ਕਿ ਇਹ ਜਿਹੜੀ ਹੈ ਮੇਰੇ ਉੱਤੇ ਬਦਲਾਖੋਰੀ ਦੀ ਰਾਜਨੀਤੀ ਹੈ, ਮੇਰੇ ਉੱਤੇ ਜਿਹੜੀ ਹੈ ਇਹ ਪੰਜਾਬ ਸਰਕਾਰ ਮੇਰੇ ਨਾਲ ਜਿਹੜੇ ਹੈ ਧੱਕਾ ਕਰ ਰਹੀ ਹੈ, ਲੇਕਿਨ ਜਿਸ ਤਰੀਕੇ ਨਾਲ ਵਿਜੀਲੈਂਸ ਵੱਲੋਂ 40,000 ਪੰਨਿਆਂ ਦੀ ਚਾਰਜ ਸ਼ੀਟ ਪੇਸ਼ ਕੀਤੀ ਗਈ ਤਾਂ ਉਸ ਤੋਂ ਬਾਅਦ ਹਰੇਕ ਮੂੰਹ ਬੰਦ ਨਜ਼ਰ ਆ ਰਿਹਾ ਹੈ। ਜੇਕਰ ਗੱਲ ਕਰੀਏ ਇੱਕ ਪਾਸੇ Bikram Singh Majithia, ਜਿਨੇ ਇੰਨਾ ਸੋਚਿਆ ਵੀ ਨਹੀਂ ਸੀ ਕਿ ਮੈਨੂੰ ਬਹੁਤ ਲੰਮੇ ਸਮੇਂ ਲਈ ਜੇਲ੍ਹ ਦੇ ਵਿੱਚ ਜਾਣਾ ਪੈ ਸਕਦਾ ਹੈ, ਕਿਉਂਕਿ ਫਿਰ ਉਹਨਾਂ ਦੀ ਜਿਹੜੀ ਹੈ 20 ਤਰੀਕ ਤੱਕ ਨਿਆਂ ਹਿਰਾਸਤ ਬਦਲ ਦਿੱਤੀ ਗਈ ਹੈ। ਇੱਕ ਪਾਸੇ ਜਿਹੜਾ ਹੈ Bikram Singh Majithia, ਜਿੰਦੇ ਵੱਲੋਂ ਵਾਰ-ਵਾਰ ਮੋਹਾਲੀ ਦੀ ਅਦਾਲਤ ਦੇ ਵਿੱਚ ਪਟੀਸ਼ਨ ਪਾਈ ਜਾ ਰਹੀ ਹੈ ਕਿ ਮੈਨੂੰ ਜਿਹੜੀ ਹੈ ਜ਼ਮਾਨਤ ਦਿੱਤੀ ਜਾਵੇ, ਲੇਕਿਨ ਜਿੱਥੇ ਵਾਰ-ਵਾਰ ਨਿਆਂ ਹਿਰਾਸਤ ਵੱਧ ਰਹੀ ਹੈ, Bikram Singh Majithia ਦੇ ਖਿਲਾਫ ਜਿਹੜੇ ਵੱਡੇ-ਵੱਡੇ ਸਬੂਤ ਮਿਲ ਰਹੇ ਨੇ, ਉੱਥੇ ਹੀ Bikram Singh Majithia ਦਾ ਹੁਣ ਜਿਹੜਾ ਹੈ ਆਪਣਾ ਹੀ ਦਿਲ ਡਾਵਾਂ ਡੋਲ ਹੋ ਗਿਆ ਹੈ। ਇੱਕ ਪਾਸੇ ਜਿੱਥੇ Bikram Singh Majithia ਦੇ ਹੱਕ ਦੇ ਵਿੱਚ ਉਹਨਾਂ ਦੇ ਵਕੀਲ ਬੋਲਦੇ ਨਜ਼ਰ ਆਉਂਦੇ ਸੀ, ਉਹਨਾਂ ਦੀ ਧਰਮ ਪਤਨੀ ਬੋਲਦੀ ਨਜ਼ਰ ਆਉਂਦੀ ਸੀ ਤੇ ਕਈ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਵੀ ਬੋਲਦੇ ਨਜ਼ਰ ਆਉਂਦੇ ਸੀ, ਲੇਕਿਨ ਇਸ ਟਾਈਮ ਸਭ ਦੇ ਮੂੰਹ ਦੇ ਉੱਤੇ ਚੁੱਪੀ ਛਾਈ ਹੋਈ ਹੈ। ਇੱਕ ਪਾਸੇ ਨਿਆਂ ਹਿਰਾਸਤ ਦਾ ਵੱਧ ਜਾਣਾ, ਔਰੰਜ ਸ਼੍ਰੇਣੀ ਨਾ ਦਿੱਤੀ ਜਾਣੀ, ਬੈਰਕ ਨਾ ਬਦਲੀ ਜਾਣੀ ਤੇ ਦੂਜੇ ਪਾਸੇ 40,000 ਜਿਹੜੇ ਨੇ ਚਾਰਜ ਸ਼ੀਟ ਜਿਹੜੀ ਹੈ ਉਹ ਵਿਜੀਲੈਂਸ ਵੱਲੋਂ ਪੇਸ਼ ਕਰ ਦੇਣੀ। ਇੱਕ ਪਾਸੇ Bikram Singh Majithia ਜਿੱਥੇ ਆਪਦੇ ਹੱਕ ਦੇ ਵਿੱਚ ਵੀ ਬੋਲਦੇ ਨਜ਼ਰ ਆਉਂਦੇ ਸੀ, ਜਿੱਥੇ ਜਿਹੜੇ ਨੇ ਉਹਨਾਂ ਦੇ ਵਕੀਲ ਵੀ ਬੋਲਦੇ ਨਜ਼ਰ ਆਉਂਦੇ ਸੀ, ਲੇਕਿਨ ਇਸ ਟਾਈਮ ਵਕੀਲਾਂ ਦਾ ਕਿਸੇ ਤਰ੍ਹਾਂ ਦਾ ਵੀ ਬਿਆਨ ਨਿਕਲ ਕੇ ਸਾਹਮਣੇ ਨਹੀਂ ਆ ਰਿਹਾ। ਖਾਸ ਕਰਕੇ ਅਰਸ਼ਦੀਪ ਕਲੇਰ, ਜਿਹੜੇ ਕਿ ਸਪੋਕਸਮੈਨ ਵੀ ਨੇ ਜਿਹੜੇ ਨੇ ਸ਼੍ਰੋਮਣੀ ਅਕਾਲੀ ਦਲ ਦੇ, ਤੇ ਦੂਸਰੇ ਪਾਸੇ ਜਿਹੜੇ ਨੇ ਸੋਧੀ, ਉਹ ਵੀ ਬੋਲਦੇ ਨਜ਼ਰ ਨਹੀਂ ਆ ਰਹੇ। ਸਾਰਿਆਂ ਦੇ ਮੂੰਹ ਦੀ ਚੁੱਪੀ ਇਹ ਕਹਿ ਰਹੀ ਹੈ ਕਿ Bikram Singh Majithia ਦੇ ਖਿਲਾਫ ਜਿਹੜੇ ਵੱਡੇ ਸਬੂਤ ਪੇਸ਼ ਕੀਤੇ ਗਏ ਨੇ ਵਿਜੀਲੈਂਸ ਵੱਲੋਂ, ਪੰਜਾਬ ਸਰਕਾਰ ਵੱਲੋਂ ਜਾਂ ਕਹਿ ਲਈਏ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ, ਤਾਂ ਉਹਦੇ ਵਿੱਚ ਕਸੂਤੇ ਫਸ ਚੁੱਕੇ ਨੇ Bikram Singh Majithia। ਇੱਕ ਪਾਸੇ ਚਾਰ ਚਾਰ ਵੱਡੇ ਵੱਡੇ ਜਿਹੜੇ ਨੇ ਸਰਕਾਰੀ ਕਰਮਚਾਰੀ ਹੁੰਦੇ ਨੇ, ਜਿਹੜੇ ਅਫਸਰ ਹੁੰਦੇ ਨੇ, ਉਹਨਾਂ ਦੇ ਬਿਆਨ ਨਿਕਲ ਕੇ ਸਾਹਮਣੇ ਆਏ ਤੇ ਦੂਸਰੇ ਪਾਸੇ ਵਿਜੀਲੈਂਸ ਵੱਲੋਂ ਵੱਡੀ ਕਾਰਵਾਈ ਕੀਤੀ ਜਾਣੀ, ਤਾਂ Bikram Singh Majithia ਦੇ ਜਿਹੜੇ ਹੁਣ ਦੇ ਹਾਲਾਤ ਨੇ ਉਹ ਸਹੀ ਹੁੰਦੇ ਨਜ਼ਰ ਨਹੀਂ ਆ ਰਹੇ।
ਜਿਵੇਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਕਹਿੰਦੇ ਸੀ ਕਿ Bikram Singh Majithia ਨੂੰ ਲੰਮੇ ਸਮੇਂ ਲਈ ਜੇਲ੍ਹ ਵਿੱਚ ਜਾਣਾ ਪੈ ਸਕਦਾ ਹੈ, ਤਾਂ ਉਹ ਸੱਚ ਹੁੰਦਾ ਸਾਹਮਣੇ ਆ ਰਿਹਾ ਹੈ। ਨਾ ਕਿਸੇ ਤਰ੍ਹਾਂ ਦਾ ਬਿਆਨ ਉਹਨਾਂ ਦੀ ਧਰਮ ਪਤਨੀ ਵੱਲੋਂ ਆ ਰਿਹਾ ਹੈ, ਕਿਉਂਕਿ ਧਰਮ ਪਤਨੀ ਉੱਤੇ ਵੀ ਕੇਸ ਦਰਜ ਹੋਇਆ ਹੋਇਆ ਹੈ ਜਿਹੜੀ ਹੈ ਪੰਜਾਬ ਹਰਿਆਣਾ ਕੋਰਟ ਦੇ ਵਿੱਚ ਕਿ ਇਹ ਆਪਦੇ ਦਸਤਾਵੇਜ਼ ਪੇਸ਼ ਕਰਨ, ਲੇਕਿਨ ਪੰਜਾਬ ਹਰਿਆਣਾ ਵਿਜੀਲੈਂਸ ਨੂੰ ਇਹ ਸਵਾਲ ਕਰ ਰਹੀ ਹੈ ਪੰਜਾਬ ਸਰਕਾਰ ਨੂੰ ਕਿ ਤੁਸੀਂ ਇਹਨਾਂ ਦੇ ਦਸਤਾਵੇਜ਼ ਕਿਉਂ ਮੰਗ ਰਹੇ ਹੋ? ਤੇ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦਾ ਵੀ ਕੋਈ ਬਿਆਨ ਨਿਕਲ ਕੇ ਸਾਹਮਣੇ ਨਹੀਂ ਆਇਆ, ਕਿਉਂਕਿ ਉਹ ਜਾਣਦੇ ਨੇ ਕਿ ਸੱਤਾ ਦੇ ਵਿੱਚ ਪਾਰਟੀ ਇਸ ਟਾਈਮ ਆਮ ਆਦਮੀ ਪਾਰਟੀ ਹੈ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਤੇ ਸੱਤਾ ਦੀ ਪਾਰਟੀ ਬੜੀ ਹੀ ਜ਼ਿਆਦਾ ਜਿਹੜੀ ਹੈ ਮਾਇਨੇ ਰੱਖਦੀ ਹੈ ਤੇ ਉਹ ਕਿਤੇ ਨਾ ਕਿਤੇ ਮੇਰੇ ਉੱਤੇ ਹੀ ਵੱਡਾ ਐਕਸ਼ਨ ਨਾ ਹੋ ਜਾਵੇ। ਹਰ ਕੋਈ ਸ਼੍ਰੋਮਣੀ ਅਕਾਲੀ ਦਲ ਦੇ ਜਿਹੜੇ ਸਮਰਥਕ ਕਹਿ ਲਓ, ਜਿਹੜੇ ਆਗੂ ਕਹਿ ਲਓ, ਉਹ ਉਹਨਾਂ ਦੇ ਮੂੰਹ ਦੇ ਉੱਤੇ ਤਾਲੇ ਲੱਗੇ ਹੋਏ ਨੇ Bikram Singh Majithia ਨੂੰ ਲੈ ਕੇ। ਲਗਾਤਾਰ ਜਿੱਥੇ Bikram Singh Majithia ਦੇ ਖਿਲਾਫ ਜਿਹੜੇ ਨੇ ਸਬੂਤ ਪੇਸ਼ ਕੀਤੇ ਜਾ ਰਹੇ ਨੇ, ਸਿੱਟ ਵੱਲੋਂ 3-3 ਘੰਟੇ ਉਹਨਾਂ ਦੀ ਜਿਹੜੀ ਹੈ ਉਹਨਾਂ ਨਾਲ ਮੁਲਾਕਾਤ ਕੀਤੀ ਜਾ ਰਹੀ ਹੈ, ਤਾਂ Bikram Singh Majithia ਨੂੰ ਕੋਈ ਪਰਿਵਾਰਕ ਮੈਂਬਰ ਨੂੰ ਮਿਲਣ ਨਹੀਂ ਦਿੱਤਾ ਜਾ ਰਿਹਾ। ਸਿਰਫ 15 ਤੋਂ 20 ਮਿੰਟ ਉਹਨਾਂ ਦੇ ਵਕੀਲ ਮਿਲ ਰਹੇ ਨੇ। ਤਾਂ ਇਹਦੇ ਅਨੁਸਾਰ Bikram Singh Majithia ਉੱਤੇ ਹੁਣ ਵੱਡੀ ਕਾਰਵਾਈ ਹੋ ਗਈ ਹੈ। ਹੁਣ ਕਸੂਤੇ ਫਸ ਚੁੱਕੇ ਨੇ Bikram Singh Majithia, ਜਿਨ੍ਹਾਂ ਨੂੰ ਹੁਣ ਲੰਮੇ ਸਮੇਂ ਲਈ ਜੇਲ੍ਹ ਕੱਟਣੀ ਪੈ ਸਕਦੀ ਹੈ, ਕਿਉਂਕਿ ਜੇਕਰ ਉਹਨਾਂ ਦਾ ਕੋਈ ਹੱਲ ਹੁੰਦਾ, ਜੇਕਰ ਕੋਈ ਉਹਨਾਂ ਦੇ ਵੱਲੋਂ ਸਬੂਤ ਪੇਸ਼ ਹੁੰਦੇ ਤਾਂ ਉਹ ਕਰ ਚੁੱਕੇ ਹੁੰਦੇ। ਲੇਕਿਨ ਜਿਸ ਤਰੀਕੇ ਨਾਲ ਵਿਜੀਲੈਂਸ ਆਪਣੇ ਕੰਮ ਕਰਦੀ ਦਿਖਾਈ ਦੇ ਰਹੀ ਹੈ, ਜਿਸ ਤਰ੍ਹਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸ਼ਲਾਘਾ ਕੀਤੀ ਜਾ ਰਹੀ ਹੈ ਦੇਸ਼ਾਂ ਵਿਦੇਸ਼ਾਂ 'ਚੋਂ, ਜਿਵੇਂ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ ਕਿ ਮੈਨੂੰ ਫੋਨ ਆਉਂਦੇ ਨੇ ਕਿ Bikram Singh Majithia ਹੁਣ ਜੇਲ੍ਹ ਤੋਂ ਬਾਹਰ ਨਹੀਂ ਆਉਣਾ ਚਾਹੀਦਾ, ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਆਉਣ ਵਾਲੀ ਨੂੰ ਖਤਮ ਕਰਨ ਵਾਲਾ ਹੀ Bikram Singh Majithia ਹੈ, ਜਿਨ੍ਹੇ ਪੰਜਾਬ ਦੇ ਵਿੱਚ ਨਸ਼ਾ ਲਿਆਂਦਾ, ਜਿਨ੍ਹਾਂ ਨੇ ਸੱਤਾ ਪਿੰਨੀ ਵਰਗਿਆਂ ਨੂੰ ਜਿਹੜੀ ਹੈ ਪਨਾਹ ਦਿੱਤੀ। ਤਾਂ ਉਸ ਤਰੀਕੇ ਦੇ ਨਾਲ ਜੇ ਕਰੀਏ ਗੱਲ ਤਾਂ Bikram Singh Majithia ਕਾਫੀ ਲੰਮੇ ਸਮੇਂ ਤੱਕ ਜੇਲ੍ਹ ਦੇ ਵਿੱਚ ਜਾਣ ਦੀ ਉਮੀਦ ਬਣ ਚੁੱਕੀ ਹੈ ਤੇ Bikram Singh Majithia ਵੀ ਇਸ ਟਾਈਮ ਆਪਦੇ ਮੂੰਹ ਤੇ ਚੁੱਪੀ ਲੈ ਕੇ ਬੈਠੇ ਹੋਏ ਨੇ।